ਸਤਿਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਪਾਵਨ ਪਵਿੱਤਰ ਬਾਣੀ ਆਨੰਦ ਸਾਹਿਬ ਪ੍ਰਾਰੰਭ ਕਰਨ ਲੱਗੇ। ਅਰਥਾਂ ਸਮੇਤ ਸਤਿਗੁਰੂ ਮਹਾਰਾਜ ਸਾਨੂੰ ਬੁੱਧੀ ਬਖਸ਼ਣ, ਸੋਝੀ ਬਖਸ਼ਣ, ਪਿਆਰ ਸਤਿਕਾਰ ਦੇ ਨਾਲ। ਸੋ ਆਓ ਪਿਆਰ ਸਤਿਕਾਰ ਨਾਲ ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸੰਤ ਸਤਿਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਆਪਣੇ ਆਸਣ ਤੇ ਬਿਰਾਜਮਾਨ ਨੇ। ਬਹੁਤ ਭਾਰੀ ਭੀੜ ਸੰਗਤਾਂ ਦੀ। ਇਹਨਾਂ ਨੂੰ ਸੰਗਤ ਵਿੱਚ ਇੱਕ ਬੜਾ ਹੀ ਬਿਰਧ ਲੰਬੇ ਕੱਦ ਦਾ ਜੋਗੀ, ਗੇਰੂ ਰੰਗੇ ਬਸਤਰ ਪਹਿਨੇ ਨੇ, ਬੜਾ ਬਿਰਧ ਹੈ, 1000 ਸਾਲ ਦੀ ਉਮਰ ਹੈ ਉਹਦੀ। ਆਇਆ ਬੜਾ ਹੌਲੀ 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 ਆ ਕੇ ਮਹਾਰਾਜ ਨੂੰ ਮੱਥਾ ਟੇਕਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਿਉਂ ਜੋਗੀ ਰਾਜ, ਕਿੱਥੇ ਕੁ ਪਹੁੰਚੇ ਹੋ? ਕਹਿੰਦਾ ਮਹਾਰਾਜ ਜੀ ਸਭ ਕੁਝ ਦੇਖ ਲਿਆ ਹੈ, ਰਿੱਧੀਆਂ ਸਿੱਧੀਆਂ ਦੇਖ ਲਈਆਂ ਹਨ, ਵਡਿਆਈਆਂ ਲੈ ਕੇ ਦੇਖ ਲਈਆਂ ਹਨ, ਬਹੁਤ ਮਾਇਆ ਵੀ ਦੇਖ ਲਈ ਹੈ, ਸਭ ਕੁਝ ਦੇਖਿਆ ਹੈ, ਪਰ ਆਨੰਦ ਨਹੀਂ ਆਇਆ ਹੈ, ਕਿਤੇ ਆਨੰਦ ਨਹੀਂ ਆਇਆ। ਮੈਂ ਬੜੇ ਚਿਰ ਤੋਂ ਇੱਛਾ ਰੱਖ ਕੇ ਬੈਠਾ ਸੀ, ਜਦ ਦਾ ਆਪ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੋ, ਮੈਂ ਉਦੋਂ ਦਾ ਹੀ ਸੋਚਦਾ ਕਿ ਮੈਂ ਮਹਾਰਾਜ ਸੱਚੇ ਪਾਤਸ਼ਾਹ ਕੋਲ ਜਾਵਾਂ। ਮਹਾਰਾਜ ਅੱਜ ਮੌਕਾ ਲੱਗਿਆ, ਆਪ ਦੀ ਕਿਰਪਾ ਹੋਈ ਹੈ, ਦਰਸ਼ਨ ਕਰਨ ਆਏ ਹਾਂ। ਹੁਣ ਆਪ ਦੇ ਚਰਨਾਂ 'ਚ ਬੇਨਤੀ ਹੈ ਕਿ ਮੈਨੂੰ ਆਨੰਦ ਦੀ ਦਾਤ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਆਨੰਦ ਇਸ ਪੁਰਾਣੇ ਖੱਲੜੇ 'ਚ ਹੁਣ ਆਨੰਦ ਨਹੀਂ ਰਿਹਾ, ਇਹ ਪੁਰਾਣੇ ਖੱਲੜੇ ਨੂੰ ਤਿਆਗ ਦਿਓ। ਤੁਸੀਂ ਸਾਡੇ ਗ੍ਰਹਿ ਵਿਖੇ ਸਾਡੇ ਹੀ ਸੁਪੁੱਤਰ ਭਾਈ ਮੋਹਰੀ ਦੇ ਘਰ ਜਨਮ ਲਓ, ਫਿਰ ਤੁਹਾਨੂੰ ਆਨੰਦ ਆਵੇਗਾ। ਸੋ ਇਸ ਤਰ੍ਹਾਂ ਉਹ ਜੋਗੀ ਨੇ ਆਪਣਾ ਸਰੀਰ ਤਿਆਗ ਦਿੱਤਾ, ਸੰਸਕਾਰ ਉੱਥੇ ਕਰ ਦਿੱਤਾ। ਸਮਾਂ ਪਾ ਕੇ ਬਾਬਾ ਮੋਹਰੀ ਜੀ ਦੇ ਗ੍ਰਹਿ ਵਿਖੇ ਬਾਲਕ ਨੇ ਜਨਮ ਲਿਆ। ਲਿਆ ਕੇ ਇਸ਼ਨਾਨ ਕਰਵਾ ਕੇ ਬਸਤਰ 'ਚ ਲਪੇਟ ਕੇ ਮਹਾਰਾਜ ਜੀ ਦੀ ਗੋਦ ਵਿੱਚ ਲਿਆ ਕੇ ਜਦੋਂ ਬੱਚੇ ਨੂੰ ਲਟਾਇਆ, ਮਹਾਰਾਜ ਕਹਿੰਦੇ ਆ ਗਏ ਆਨੰਦ ਜੀ ਆਨੰਦ ਲੈਣ ਵਾਸਤੇ। ਉਸ ਵਕਤ ਸਤਿਗੁਰੂ ਬੜੇ ਪ੍ਰਸੰਨ ਹੋਏ, ਨਾਲੇ ਮਹਾਰਾਜ ਮੁਸਕਰਾਈ ਜਾਂਦੇ ਨੇ, ਨਾਲੇ ਆਨੰਦ ਸਾਹਿਬ ਪ੍ਰਾਰੰਭ ਕਰ ਦਿੱਤਾ ਰਚਨਾ। ਨਾਲ ਨਾਲ ਲਿਖਣ ਵਾਲਾ ਵੀ ਬਿਠਾ ਲਿਆ, ਲਿਖ ਬਈ। ਉਸ ਬੱਚੇ ਦਾ ਨਾਮ ਹੀ ਮਹਾਰਾਜ ਨੇ ਆਨੰਦ ਰੱਖਿਆ। ਉਹੀ ਆਨੰਦ ਹੈ ਜਿਹੜੇ ਸ਼ਾਮ ਦੀ ਕਥਾ ਸੁਣਦੀਆਂ ਸੰਗਤਾਂ, ਉਹਨਾਂ ਨੂੰ ਪਤਾ ਕਿ ਇਹੀ ਉਹ ਆਨੰਦ ਹੈ ਜਿਹੜਾ ਛੇਵੇਂ ਪਾਤਸ਼ਾਹ ਨੂੰ ਮਿਲਣ ਕੀਰਤਪੁਰ ਸਾਹਿਬ ਆਇਆ ਸੀ। ਸਤਿਗੁਰੂ ਜੀ ਨੇ ਆਪ ਕਿਹਾ ਸੀ ਵੀ ਅਸੀਂ ਗੁਰੂ ਅਮਰਦਾਸ ਜੀ ਦੀ ਅੰਸ਼ ਬੰਸ਼ ਦੀ ਸੇਵਾ ਨਹੀਂ ਕੀਤੀ, ਜਾਓ ਬਾਬਾ ਆਨੰਦ ਜੀ ਨੂੰ ਲੈ ਕੇ ਆਓ। ਛੇਵੇਂ ਪਾਤਸ਼ਾਹ ਨੇ ਆਪਣੀ ਪਾਲਕੀ ਭੇਜੀ, ਬਾਬਾ ਆਨੰਦ ਜੀ ਵਿੱਚ ਬੈਠ ਕੇ ਆਏ। ਚਾਰੇ ਪਾਸਿਓਂ ਪਾਲਕੀ ਦੇ ਕੱਪੜਾ ਵੀ ਲੱਗਿਆ ਹੁੰਦਾ, ਬੰਦ ਜੀ ਹੁੰਦੀ ਇੱਕ ਤਰ੍ਹਾਂ ਨਾਲ। ਛੇਵੇਂ ਪਾਤਸ਼ਾਹ ਨੇ ਜਦੋਂ ਆ ਕੇ ਦੱਸਿਆ ਭਾਈ ਬਿਧੀ ਚੰਦ ਨੇ ਕਿ ਭਾਈ ਆਨੰਦ ਜੀ ਆਏ ਨੇ, ਉਸ ਵਕਤ ਮਹਾਰਾਜ ਨੇ ਬੁੱਲਾਂ ਦੇ ਉੱਤੇ ਉਂਗਲ ਰੱਖ ਕੇ ਕਿਹਾ ਸਾਰਿਆਂ ਨੂੰ ਵੀ ਬੋਲਿਓ ਨਾ, ਕੋਈ ਦੱਸਿਓ ਨਾ। ਸਤਿਗੁਰੂ ਜੀ ਪਿੱਛੇ ਪਿੱਛੇ ਜਾ ਕੇ ਪਾਲਕੀ ਨੂੰ ਮੋਢਾ ਲਾ ਕੇ ਆਪ ਆਨੰਦ ਜੀ ਦੀ ਸੇਵਾ ਕਰਦੇ ਆ ਰਹੇ ਸੀ। ਕਹਿੰਦੇ ਕਿਉਂਕਿ ਅਸੀਂ ਗੁਰੂ ਅਮਰਦਾਸ ਜੀ ਦੀ ਅੰਸ਼ ਬੰਸ਼ ਦੀ ਸੇਵਾ ਨਹੀਂ ਕੀਤੀ, ਜਿਨ੍ਹਾਂ ਤੋਂ ਅਸੀਂ ਸਾਰਾ ਕੁਝ ਲਿਆ ਹੈ ਸੋਢੀਆਂ ਨੇ। ਬਾਬਾ ਆਨੰਦ ਜੀ ਵੀ ਅੰਤਰਜਾਮੀ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਤਾਂ ਕੁਝ ਗੜਬੜ ਹੋ ਰਹੀ ਹੈ। ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਪਾਲਕੀ ਦੇ ਵਿੱਚੋਂ ਹੀ ਛਾਲ ਮਾਰ ਦਿੱਤੀ ਥੱਲੇ, ਭੱਜ ਕੇ ਆ ਕੇ ਸਤਿਗੁਰੂ ਦੇ ਚਰਨਾਂ ਨਾਲ ਲਿਪਟ ਕੇ ਕਹਿੰਦੇ ਹੁਣ ਬੱਸ ਵੀ ਕਰੋ, ਹੁਣ ਸਾਡੀਆਂ ਇੰਨੀਆਂ ਪਰਖਾਂ ਕਿਉਂ ਲੈਂਦੇ ਹੋ ਆਪ? ਇਹ ਉਹ ਬਾਬਾ ਆਨੰਦ ਜੀ ਹੈ। ਸੋ ਇਸ ਕਰਕੇ ਐਸੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਆਨੰਦ ਸਾਹਿਬ ਦੀ ਬਾਣੀ ਰਚੀ, ਸਾਰੀਆਂ 40 ਪੌੜੀਆਂ ਰਚ ਕੇ ਬਹੁਤ ਇੱਕੋ ਬਚਨ ਮਹਾਰਾਜ ਨੇ ਕਰਤਾ ਕਿ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਸੇਵਾਦਾਰ ਭਾਈ ਬੱਲੂ ਨੂੰ ਬੁਲਾਇਆ। ਬੱਲੂ ਭਾਈ ਢੋਲਕੀ ਲਿਆ, ਛੈਣੇ ਲਿਆ, ਚਿਮਟੇ ਲਿਆ, ਕੋਠੇ ਦੇ ਉੱਤੇ ਚੜ੍ਹ ਜਾਓ ਸਾਰੇ। ਭਾਈ ਮੋਹਰੀ ਸਣੇ ਹੋਰ ਸਾਰੀਆਂ ਸੰਗਤਾਂ ਕੋਠੇ ਦੇ ਉੱਤੇ ਚੜ੍ਹਾ ਕੇ ਕਹਿੰਦੇ ਗਾਇਨ ਕਰੋ, ਗਾ ਕੇ ਆਨੰਦ ਸਾਹਿਬ ਦਾ ਪਾਠ ਕਰੋ, ਗਾਓ ਇਹਨੂੰ। ਕਹਿੰਦੇ ਇਹ ਗਾਉਣ ਵਾਲੀ ਬਾਣੀ ਹੈ। ਤਾਂ ਫਿਰ ਸਾਰੀ ਸੰਗਤ ਨੇ ਇਹ ਬਾਣੀ ਉੱਚੀ ਉੱਚੀ ਆਵਾਜ਼ ਦੇ ਵਿੱਚ ਗਾਇਨ ਕੀਤੀ। ਇਹ ਬਾਣੀ ਜੀਵਨ ਮੁਕਤੀ ਦਿੰਦੀ ਹੈ, ਆਨੰਦ ਦਿੰਦੀ ਹੈ, ਆਤਮਿਕ ਆਨੰਦ ਦਿੰਦੀ ਹੈ। ਆਨੰਦ ਸੁਣੋ ਵਡਭਾਗੀ ਹੋ, ਐੜਾ ਨੰਨਾ ਦੱਦਾ ਹੀ ਹੈ, ਆਨੰਦ ਹੀ ਪਾਠ ਹੈ। ਇਹ ਸਤਿਗੁਰੂ ਦੀ ਆਪਣੀ ਸੁਤੰਤਰਤਾ ਹੈ। ਪਿੰਗਲ ਦੇ ਮੁਤਾਬਕ ਵੀ ਕੋਈ ਫਿਰ ਮਾਤਰਾ ਵੱਧਦੀ ਘਟਦੀ ਹੁੰਦੀ, ਤਾਂਹੀਓ ਆਨੰਦ ਨਹੀਂ ਲਿਖਿਆ।
ਪਹਿਲਾਂ ਤਾਂ ਸਾਰਿਆਂ ਨੇ ਵਿੱਚ ਵਿੱਚ ਇਹਨੂੰ ਆਨੰਦ ਕਰਨਾ ਸ਼ੁਰੂ ਕਰ ਦਿੱਤਾ, ਵਿੱਚ ਵਿੱਚ ਕਈਆਂ ਨੇ ਬੜੇ ਜਿਹੜੇ ਸਿਆਣੇ ਸੀਗੇ ਵਿਦਵਾਨ ਉਹਨਾਂ ਨੇ ਵੀ ਕੀਤਾ, ਪਰ ਦੁਬਾਰਾ ਹੁਣ ਫੇਰ ਗਿਆਨੀ ਹਰਬੰਸ ਸਿੰਘ ਜੀ ਨੇ ਸਾਰਿਆਂ ਨੂੰ ਸਮਝਾਇਆ ਵੀ ਇਹ, ਮੈਂ ਵੀ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਇਹ ਐੜਾ ਨੰਨਾ ਦੱਦਾ ਲਿਖਿਆ ਹੋਇਆ, ਕਹਿੰਦੇ ਇੱਥੇ ਸਿਰਫ ਬਿੰਦੀ ਦੀ ਤਾਂ ਪ੍ਰਯੋਗ ਹੋ ਸਕਦਾ ਪਰ ਟਿੱਪੀ ਦਾ ਨਹੀਂ ਹੋ ਸਕਦਾ, ਕਿਉਂਕਿ ਆਨੰਦ ਤਾਂ ਕਹਿ ਸਕਦੇ ਹਾਂ, ਆਨੰਦ ਨਹੀਂ ਕਹਿ ਸਕਦੇ, ਕਿਉਂਕਿ ਟਕਸਾਲ ਦਾ ਪਾਠ ਵੀ ਇਹ ਆਨੰਦ ਹੀ ਹੈ। ਤੇ ਹੁਣ ਦੁਬਾਰਾ ਘੁੰਮ ਘੁਮਾ ਕੇ ਫੇਰ ਹੀ ਆਨੰਦ ਪਾਠ ਕਰਨ ਲੱਗੇ। ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਮਹਾਰਾਜ ਨੇ ਸਾਰੇ ਮਨੋਰਥ ਹੀ ਪੂਰੇ ਕਰ ਦਿੱਤੇ ਨੇ ਇਹਦੇ ਵਿੱਚ। ਪਾਰ ਬ੍ਰਹਮ ਪ੍ਰਭ ਪਾਇਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਉਣਾ ਉਹ ਵੀ ਪਾਓ। ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਇਹਨੂੰ ਸੁਣਨ ਵਾਲੇ ਪੁਨੀਤ ਹੋ ਜਾਣਗੇ, ਕਹਿਣ ਵਾਲੇ ਪਵਿੱਤਰ ਹੋ ਜਾਣਗੇ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਇੱਕ ਰਸ ਉਹਨਾਂ ਦੇ ਅੰਦਰ ਵਾਜੇ ਵੱਜ ਪੈਣਗੇ। ਇਹ ਹੁਣ ਪ੍ਰੈਕਟੀਕਲ ਚ ਲਿਆਉਣੀ ਚੀਜ਼ ਆਪਾਂ ਨੇ। ਆਨੰਦ ਸਾਹਿਬ ਦਾ ਇਹ ਜੋ ਮਹਾਰਾਜ ਨੇ ਪਿੱਛੇ ਮਹਾਤਮ ਕਿਹਾ ਹੈ, ਹੁਣ ਪ੍ਰੈਕਟੀਕਲ ਤੁਹਾਡੇ ਚ ਉਹ ਬੰਦਾ ਕਰੂਗਾ ਜਿਹਨੂੰ ਬਹੁਤੀ ਲੋੜ ਆ ਆਪਣੇ ਕੰਮਾਂ ਕਾਰਾਂ ਦੀ, ਪਰਮੇਸ਼ਰ ਦੀ ਪ੍ਰਾਪਤੀ ਦੀ। ਕਿਉਂਕਿ ਅਸੀਂ ਤਾਂ ਕਈ ਬੰਦਿਆਂ ਨੂੰ ਕਰਵਾਇਆ ਵੀ ਹੈ ਪ੍ਰੈਕਟੀਕਲ ਇਹਦਾ। ਜੇ ਜੀਵਨ ਮੁਕਤੀ ਦੀ ਹੀ ਪ੍ਰਾਪਤੀ ਕਰਨੀ ਕਿ ਜਿਉਂਦੇ ਹੀ ਮੈਂ ਮੁਕਤ ਹੋ ਜਾਵਾਂ, ਜਿਉਂਦੇ ਵਿਦੇਹੀ ਹੋ ਜਾਵਾਂ, ਜਦ ਜੀ ਕਰੇ ਸਰੀਰ ਨੂੰ ਛੱਡ ਕੇ ਇੱਕ ਪਾਸੇ ਖੜਾ ਹੋ ਜਾਵਾਂ, ਜਦ ਜੀ ਕਰੇ ਸੱਚਖੰਡ ਚਲਿਆ ਜਾਵਾਂ, ਜਦ ਜੀ ਕਰੇ ਵਾਪਸ ਮੁੜ ਆਵਾਂ। ਲੈਣੀ ਇੰਨੀ ਸ਼ਕਤੀ ਤਾਂ 101 ਆਨੰਦ ਸਾਹਿਬ ਦਾ ਪਾਠ ਰੋਜ਼ ਕਰੋ ਜੋ ਵਿਦੇਹ ਮੁਕਤੀ ਲੈਣੀ ਹੈ। ਜੇ ਸੰਸਾਰੀ ਕੰਮ ਬਣਾਉਣੇ ਆ ਫਿਰ 25 ਪਾਠ ਹੀ ਬੜੇ ਆ। ਇਸ ਕਰਕੇ ਜੇ ਹੋਰ ਘੱਟ ਛੋਟਾ ਕੰਮ ਹੈ ਫਿਰ ਓਨੇ ਪਾਠ ਬੜੇ ਆ। ਇਹ ਤਾਂ ਜਿੰਨੇ ਪਾਠ ਕਰੋਗੇ ਉਨੀ ਕਿਰਪਾ ਹੋਈ ਜਾਂਦੀ ਹੈ। ਇਹ ਜੀਵਨ ਮੁਕਤੀ ਨੂੰ ਦਿੰਦਾ ਆਨੰਦ ਸਾਹਿਬ, ਔਰ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਆਨੰਦ ਕਾਰਜ ਜਿਹੜਾ ਆਪਾਂ ਕਹਿੰਦੇ ਵਿਆਹ ਦੇ ਸਮੇਂ ਤੇ, ਇਸੇ ਕਰਕੇ ਉਹਦਾ ਨਾਮ ਵੀ ਆਨੰਦ ਕਾਰਜ ਪਿਆ। ਮਹਾਰਾਜ ਦਸਵੇਂ ਪਾਤਸ਼ਾਹ ਦੇ ਸਮੇਂ ਤੇ ਜਿਵੇਂ ਇੱਕ ਸਿੰਘ ਨੇ ਜਦੋਂ ਸੰਥਿਆ ਸ਼ੁਰੂ ਕੀਤੀ ਸੀ, ਉਹਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇੱਥੇ ਟਿਕ ਗਿਆ ਸੀ ਬਸ। ਉਹ ਆਨੰਦ ਸਾਹਿਬ ਦੀ ਕਿਰਪਾ ਹੋ ਗਈ। ਇੱਕ ਸਿੰਘ ਇਹੋ ਜਿਹਾ ਸੀ ਦਸਵੇਂ ਪਾਤਸ਼ਾਹ ਵੇਲੇ ਜਿਹਨੇ ਇਹ ਪੜ੍ਹਿਆ ਸੀ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾ ਹੀ ਤੇਰਾ ਨਾਲੇ। ਉਹ ਤਾਂ ਜੰਗਲਾਂ ਨੂੰ ਹੀ ਚਲਿਆ ਗਿਆ ਸੀ। ਮਹਾਰਾਜ ਨੇ ਵਾਪਸ ਮੁੜਵਾਇਆ, ਕਹਿੰਦਾ ਮੁੜ ਕੇ ਆ ਪਰਿਵਾਰ ਨੂੰ ਕਿਹਨੇ ਸਾਂਭਣਾ? ਕਹਿੰਦੇ ਮਹਾਰਾਜ ਤੁਸੀਂ ਕਿ ਇਹੋ ਪਰਿਵਾਰ ਜਿਹੜਾ ਦੇਖਦਾ ਇਹ ਤੇਰੇ ਨਾਲ ਨਹੀਂ ਜਾਣਾ, ਮੈਂ ਤਾਂ ਛੱਡਤਾ ਹੁਣ ਸਾਰਾ ਕੁਝ। ਸਤਿਗੁਰੂ ਮਹਾਰਾਜ ਕਹਿੰਦੇ ਪਰਿਵਾਰ ਦੇ ਵਿੱਚ ਰਹਿ ਕੇ ਹੀ ਬੈਰਾਗ ਦੇ ਵਿੱਚ ਰਹਿਣਾ।
ਇਸ ਕਰਕੇ ਆਨੰਦ ਸਾਹਿਬ ਦੀ ਬੜੀ ਮਹਾਨਤਾ ਹੈ। ਕਿਸੇ ਕੌਮ ਦੇ ਵਿੱਚ ਇਹੀ ਜਿਹੀ ਚੀਜ਼ ਨਹੀਂ ਕਿ ਬੱਚਾ ਜਨਮ ਲਵੇ ਤਾਂ ਉਹੀ ਬਾਣੀ, ਆਨੰਦ ਕਾਰਜਾਂ ਵੇਲੇ ਵੀ ਉਹੀ ਬਾਣੀ, ਤੇ ਫਿਰ ਪੁਰਾਣੀ ਚੜ੍ਹਾਈ ਕਰ ਜੇ ਫਿਰ ਵੀ ਉਹੀ ਬਾਣੀ। ਉਹ ਤਾਂ ਸਿਰਫ ਇੱਕ ਆਨੰਦ ਸਾਹਿਬ ਹੀ ਹੈ ਕਿ ਜਦੋਂ ਬਾਲਕ ਜਨਮੇ ਤਾਂ ਵੀ ਆਨੰਦ ਸਾਹਿਬ ਦਾ ਪਾਠ। ਗੁਰਬਾਣੀ ਸਖੀ ਆਨੰਦ ਗਾਵੈ ਸਾਚੇ ਸਾਹਿਬ ਕੈ ਮਨ ਭਾਵੈ। ਗੁਰਬਾਣੀ ਦਾ ਪ੍ਰਮਾਣ ਹੈ, ਪੰਜਵੇਂ ਪਾਤਸ਼ਾਹ ਨੇ ਲਿਖਿਆ ਹੋਇਆ। ਜਦ ਛੇਵੇਂ ਪਾਤਸ਼ਾਹ ਦਾ ਅਵਤਾਰ ਹੋਇਆ ਤਾਂ ਵੀ ਪੰਜਵੇਂ ਪਾਤਸ਼ਾਹ ਨੇ ਆਨੰਦ ਸਾਹਿਬ ਹੀ ਪੜਵਾਇਆ ਸੀ ਸਾਰਾ। ਗੁਰਬਾਣੀ ਸਖੀ ਆਨੰਦ ਗਾਵੈ, ਸਾਰਿਆਂ ਨੇ ਆਨੰਦ ਸਾਹਿਬ ਦਾ ਹੀ ਪਾਠ ਕੀਤਾ ਸੀ। ਇਹ ਕਰਕੇ ਜੇ ਆਨੰਦ ਸਾਹਿਬ ਦੇ ਵਿੱਚ ਇੱਕ ਖਾਸ ਨਿਮਗਨਤਾ ਹੈ, ਸਿਰਫ ਤੁਸੀਂ ਪ੍ਰੈਕਟੀਕਲ ਵਜੋਂ 5 ਪਾਠ ਕਰਕੇ ਰੋਜ਼ ਦੇਖ ਲੈਣੇ ਇਹਦੇ, ਇਹ ਤੁਹਾਨੂੰ ਸਾਰਾ ਦਿਨ ਇਉਂ ਰੱਖੇਗਾ ਜਿਵੇਂ ਪਤਾ ਨਹੀਂ ਕੀ ਸਰੂਰ ਚੜਿਆ ਹੁੰਦਾ ਬੰਦੇ ਨੂੰ। ਸਾਰਾ ਦਿਨ ਬੰਦਾ ਖੁਸ਼ ਹੀ ਰਹਿੰਦਾ ਤੇ ਕੋਈ ਦੁੱਖ ਵੀ ਨਹੀਂ ਨੇੜੇ ਆਉਂਦਾ। ਤੋ ਇਸ ਕਰਕੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਰਾਮ ਕਲੀ ਰਾਗ ਦੇ ਵਿੱਚ ਮਹੱਲਾ ਤੀਜਾ ਆਨੰਦ। ਤੀਸਰੇ ਪਾਤਸ਼ਾਹ ਦੀ ਬਾਣੀ ਹੈ, ਆਨੰਦ ਸਿਰਲੇਖ ਦੇ ਥੱਲੇ ਬਾਣੀ ਉਚਾਰਨ ਕੀਤੀ ਹੈ। ਅੰਮ੍ਰਿਤ ਸੰਚਾਰ ਚ ਪੰਜਵੀਂ ਥਾਂ ਤੇ ਪੜ੍ਹੀ ਹੈ। ਆਨੰਦ ਦਾ ਨਾਮ ਅੰਮ੍ਰਿਤ ਵੀ ਹੈ, ਅੰਮ੍ਰਿਤ ਰੂਪ ਬਾਣੀ ਹੈ, ਆਨੰਦਮਈ ਬਾਣੀ ਹੈ। ਇਸੇ ਕਰਕੇ ਦਸਵੇਂ ਪਾਤਸ਼ਾਹ ਨੇ ਪੰਜਾਂ ਬਾਣੀਆਂ 'ਚ ਰੱਖੀ ਹੈ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਓੰਕਾਰ ਜੋ ਕੇਵਲ ਇੱਕੋ ਇੱਕ ਹੈ, ਸਤਿਗੁਰੂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿੰਨੀ ਵਾਰੀ ਗੰਗਾ ਨੂੰ ਤਾਰਨ ਗਏ, ਚਰਨ ਪਾਉਣ ਗਏ ਉਹਦੀ ਬੇਨਤੀ ਕਰਨ ਤੇ। ਜਦੋਂ ਉੱਥੇ ਇੱਕ ਬੈਰਾਗੀ ਸਾਧੂ ਨਾਲ ਚਰਚਾ ਹੋਈ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦਿਆਂ ਬਾਸਰ ਕੇ ਨਗਰ ਪਹੁੰਚ ਗਏ। ਪ੍ਰਸ਼ਾਦਾ ਛਕ ਰਿਹਾ ਸੀ ਬੈਰਾਗੀ ਸਾਧੂ ਤੇ ਸਤਿਗੁਰੂ ਜੀ ਛਕਾ ਰਹੇ ਸੀ ਆਪਣੇ ਗ੍ਰਹਿ ਦੇ ਵਿੱਚ। ਕਹਿੰਦਾ ਬਈ ਤੁਹਾਡੇ ਮਹਾਰਾਜ ਜੀ ਬਚਨ ਬੜੇ ਵਧੀਆ ਨੇ, ਤੁਹਾਡਾ ਗੁਰੂ ਕੌਣ ਹੈ? ਸਤਿਗੁਰੂ ਕਹਿੰਦੇ ਮੈਂ ਤਾਂ ਹਲੇ ਗੁਰੂ ਧਾਰਨ ਕਰਨਾ ਹੈ। ਉਹਨੇ ਉੱਥੇ ਹੀ ਰੋਟੀ ਛੱਡ ਦਿੱਤੀ। ਕਹਿੰਦਾ ਮੇਰੇ ਤੇ ਸਾਰਾ ਹੀ ਪੁੰਨ ਹੀ ਨਸ਼ਟ ਹੋ ਗਏ, ਮੇਰਾ ਤਾਂ ਜਨਮ ਵਿਅਰਥ ਹੋ ਗਿਆ, ਮੈਂ ਬੜਾ ਵੱਡਾ ਗੁਨਾਹ ਕਰ ਲਿਆ, ਮੈਂ ਨਿਗੁਰੇ ਦੇ ਹੱਥੋਂ ਰੋਟੀ ਖਾ ਲਈ। ਸਤਿਗੁਰੂ ਜੀ ਨੂੰ ਬੜਾ ਇਸ ਗੱਲ ਦੀ ਮਨ ਨੂੰ ਸੱਟ ਵੱਜੀ ਵੀ ਗੁਰੂ ਨਹੀਂ ਹਾਲ ਤੱਕ ਧਾਰਨ ਕੀਤਾ। ਸਤਿਗੁਰੂ ਜੀ ਨੂੰ ਤਾਂ ਨੀਂਦ ਨਾ ਆਵੇ, ਪ੍ਰਸ਼ਾਦਾ ਨਾ ਛਕਣ, ਆਪਣਾ ਉੱਪਰ ਉਦੋਂ ਕੋਠਿਆਂ ਦੇ ਉੱਤੇ ਮੰਜੇ ਡਾਹ ਕੇ ਆਰਾਮ ਕਰਦੇ ਹੁੰਦੇ ਸੀ। ਠੰਡੀ ਠੰਡੀ ਹਵਾ, ਗਰਮੀ ਦਿਨ ਨੇ, ਪਰ ਰਾਤ ਨੂੰ ਬੈਠੇ ਰਹੇ ਬੈਠੇ ਰਹੇ, ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਰਹੇ। ਜਦੋਂ ਅੰਮ੍ਰਿਤ ਵੇਲਾ ਹੋਇਆ 2-3 ਵਜੇ ਤਾਂ ਬੜੀ ਕੋਈ ਮਿੱਠੀ ਮਿੱਠੀ ਆਵਾਜ਼ ਆਉਂਦੀ ਵੀ, ਮਿੰਨੀ ਮਿੰਨੀ ਆਵਾਜ਼ 'ਚ ਕੋਈ ਸੁਣਦੇ ਨੇ। ਪੌੜੀ ਤੋਂ ਉੱਤਰ ਕੇ ਬਾਹਰ ਹੀ ਚੁੱਲ੍ਹੇ ਹੁੰਦੇ ਸੀ ਉਦੋਂ, ਚੁੱਲ੍ਹੇ ਦੇ ਦੁਆਲੇ ਇੱਕ ਕੰਧ ਹੁੰਦੀ ਸੀ, ਉਹਨੂੰ ਓਟਾ ਕਹਿੰਦੇ ਸੀ। ਉਹ ਓਟੇ ਦੇ ਦੁਆਲੇ ਖੜੇ ਹੋ ਕੇ ਓਹਲੇ ਹੋ ਕੇ ਸੁਣਦੇ ਨੇ। ਦੇਖਦੇ ਨੇ ਕਿ ਮੇਰੀ ਭਤੀਜ ਨੂੰਹ ਹੀ ਹੈ, ਬੀਬੀ ਅਮਰੋ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ, ਉਹ ਆਸਾ ਦੀ ਵਾਰ ਪੜ੍ਹ ਰਹੀ ਹੈ।
ਉਹਨੇ ਅਖੀਰ ਵਿੱਚ ਇੱਕ ਸ਼ਬਦ ਪੜ੍ਹਿਆ, ਮਾਰੂ ਮਹੱਲਾ ਪਹਿਲਾ ਘਰ ਪਹਿਲਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੈ ਨਿਤ ਫਾਸਹਿ ਛੂਟ ਸਮੂੜੇ ਕਵਨ ਗੁਣੀ ਕਾਇਆ। ਆਰਣ ਮਨ ਵਿੱਚ ਲੋਹਾ ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ, ਸੰਨੀ ਚਿੰਤ ਭਈ ਭਇਆ ਮਨੂਰ ਕੰਚਨ ਫਿਰ ਹੋਵੈ। ਮਨੂਰ ਉਹ ਲੋਹਾ ਹੁੰਦਾ ਜਿਹੜਾ ਖਰਾਦ ਕੇ ਬਾਹਰ ਸੁੱਟ ਦਿੱਤਾ ਜਾਂਦਾ, ਬਿਲਕੁਲ ਬੂਰਾ ਜਿਹਾ ਹੁੰਦਾ, ਖਰਾਦ ਵਾਲਿਆਂ ਦੀ ਦੁਕਾਨ ਦੇ ਬਾਹਰ ਪਿਆ ਹੁੰਦਾ, ਉਹਦੇ ਉੱਤੇ ਮੀਂਹ ਪੈ ਜਾਂਦਾ, ਉਹਨੂੰ ਜੰਗਾਲ ਲੱਗ ਜਾਂਦਾ। ਹੁਣ ਮਨੂਰ ਨੂੰ ਕੋਈ ਮੁੜ ਕੇ ਦੁਬਾਰਾ ਲੋਹੇ 'ਚ ਤਬਦੀਲ ਨਹੀਂ ਕਰ ਸਕਦਾ, ਕਿਉਂਕਿ ਮਨੂਰ ਤਾਂ ਬਿਲਕੁਲ ਖਤਮ ਹੋ ਜਾਂਦਾ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ ਭਇਆ ਮਨੂਰ ਕੰਚਨ ਫਿਰ ਹੋਵੇ। ਕਹਿੰਦੇ ਸਾਡੇ ਸਤਿਗੁਰੂ 'ਚ ਇੰਨੀ ਸਮਰੱਥਾ ਹੈ ਕਿ ਮਨੂਰ ਵਰਗਾ ਬੰਦਾ ਹੋ ਜਾਏ, ਗਲਿਆ ਸੜਿਆ ਬਿਲਕੁਲ ਹੀ ਨਸ਼ਿਆਂ ਦਾ ਮਾਰਿਆ ਹੋਵੇ, ਭਾਵੇਂ ਪਾਪਾਂ ਦਾ ਦੱਬਿਆ ਹੋਵੇ, ਪਤਿਤ ਆਦਮੀ ਨੂੰ ਵੀ ਸਤਿਗੁਰੂ ਸੋਨੇ ਵਰਗਾ ਬਣਾ ਦੇ ਜੇ ਸੰਗਤ ਚ ਆ ਕੇ ਬੈਠ ਜਾਏ। ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲਤ ਨੇਹਾ। ਪਰ ਜੇ ਉਹ ਜਿਹਾ ਗੁਰੂ ਮਿਲ ਜਾਏ ਉਹ ਕਿਵੇਂ ਠੀਕ ਕਰੇਗਾ? ਕਹਿੰਦੇ ਏਕ ਨਾਮ ਅੰਮ੍ਰਿਤੋ ਦੇਵੈ ਤਾਂ ਨਾਨਕ ਤ੍ਰਿਸ਼ਟ ਸਦੇਹਾ, ਤਾਂ ਦੇਹੀ ਦੀ ਕਲਿਆਣ ਹੁੰਦੀ ਜੇ ਸਤਿਗੁਰੂ ਨਾਮ ਅੰਮ੍ਰਿਤ Sikh ਨੂੰ ਬਖਸ਼ਿਸ਼ ਕਰ ਦੇਣ। ਇੰਨੇ ਬਚਨ ਸੁਣ ਕੇ ਮਹਾਰਾਜ ਨੇ ਸਾਹਮਣੇ ਹੋ ਕੇ ਪੁੱਛਿਆ, ਬੀਬੀ ਕਿਹਦੀ ਕਲਾਮ ਹੈ ਇਹ? ਕਹਿੰਦੇ ਗੁਰੂ ਨਾਨਕ ਦੇਵ ਜੀ ਦੀ। ਕਹਿੰਦੇ ਉਹ ਕਿੱਥੇ ਨੇ? ਕਹਿੰਦੇ ਉਹ ਤਾਂ ਸੱਚਖੰਡ ਵਾਸੀ ਹੋ ਗਏ ਹੁਣ। ਉਹਨਾਂ ਦੀ ਥਾਂ ਤੇ ਕੌਣ ਹੈ? ਕਹਿੰਦੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ। ਕਹਿੰਦੇ ਗੁਰੂ ਤਾਂ ਘਰ ਵਿੱਚ ਹੀ ਹੈ, ਗੰਗਾ ਘਰ 'ਚ ਵਗਦੀ, ਮੈਂ ਐਵੇਂ ਬਾਹਰ ਤੁਰਿਆ ਫਿਰਦਾ ਰਿਹਾ, ਮੇਰਾ ਮਿਲਾਪ ਕਰਵਾਓ। ਸਾਖੀ ਦਾ ਸਾਰਿਆਂ ਨੂੰ ਪਤਾ ਵੀ ਯਾਰ ਇੰਨੀ ਗੱਲ ਹੀ ਹੈ ਬਸ ਵੀ ਮਿਲਾਪ ਕਰਾਉਣ ਲੈ ਗਏ, ਪਿੰਡ ਦੇ ਬਾਹਰ ਖੜਾ ਕਰਤਾ ਖਡੂਰ ਸਾਹਿਬ ਗੁਰੂ ਸਾਹਿਬ ਜੀ ਨੂੰ। ਜਦ ਬੀਬੀ ਨੇ ਜਾ ਕੇ ਮੱਥਾ ਟੇਕਿਆ ਗੁਰੂ ਅੰਗਦ ਦੇਵ ਜੀ ਨੂੰ, ਮਹਾਰਾਜ ਕਹਿਣ ਲੱਗੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹਨਾਂ ਨੂੰ ਬਾਹਰ ਖੜਾ ਕਰਿਆ ਆਇਓ, ਜਾਓ ਲੈ ਕੇ ਆਓ ਜਾ ਕੇ। ਜਦ ਲੈ ਕੇ ਆਂਦਾ ਮਹਾਰਾਜ ਗੁਰੂ ਅਮਰਦਾਸ ਜੀ ਨੂੰ, ਗੁਰੂ ਅੰਗਦ ਦੇਵ ਜੀ ਖੜੇ ਹੋ ਗਏ, ਮੇਰੇ ਕੁੜਮ ਆਏ ਨੇ ਤੇ ਮੈਂ ਆਪਣੇ ਗਲਵੱਕੜੀ 'ਚ ਲੈ ਕੇ ਮਿਲਿਆ ਇਹਨਾਂ ਨੂੰ। ਮਹਾਰਾਜ ਨੇ ਆਪਣੀਆਂ ਬਾਹਾਂ ਫੈਲਾ ਲਈਆਂ, ਪਰ ਗੁਰੂ ਅਮਰਦਾਸ ਜੀ ਕਹਿੰਦੇ ਅੱਜ ਮੈਂ ਕੁੜਮਾਚਾਰੀ 'ਚ ਨਹੀਂ ਆਇਆ, ਅੱਜ ਤਾਂ ਮੈਂ ਤੁਹਾਡਾ Sikh ਬਣਨ ਆਇਆ। ਇਉਂ ਕਹਿ ਕੇ ਚਰਨਾਂ ਤੇ ਡਿੱਗ ਪਏ। ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਦੇ ਚਰਨਾਂ ਨਾਲ ਲਿਪਟ ਗਏ। ਮਹਾਰਾਜ ਨੇ ਉਠਾ ਕੇ ਗਲ ਨਾਲ ਲਾ ਲਿਆ। ਕਹਿੰਦੇ ਤੁਹਾਡੀ ਥਾਂ ਇੱਥੇ ਨਹੀਂ, ਤੁਹਾਡੀ ਥਾਂ ਤਾਂ ਇੱਥੇ ਸਾਡੇ ਨਾਲ ਲੱਗੋ ਆ ਕੇ। ਉਸ ਦਿਨ ਤੋਂ ਸਤਿਗੁਰੂ ਕਹਿੰਦੇ ਐਸੀ ਕਿਰਪਾ ਹੋਈ, ਬਸ 12 ਸਾਲ ਅਣਥੱਕ ਸੇਵਾ ਕਰਕੇ ਤਾਂ ਸਤਿਗੁਰੂ ਲਿਖਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿੰਦੇ ਜਦੋਂ ਦਾ ਮੈਂ ਗੁਰੂ ਅੰਗਦ ਦੇਵ ਜੀ ਦੀ ਪ੍ਰਾਪਤੀ ਕੀਤੀ ਹੈ ਨਾ, ਗੁਰੂ ਨਾਨਕ ਦੇਵ ਜੀ ਦੀ ਪ੍ਰਾਪਤੀ ਕੀਤੀ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਪ੍ਰਾਪਤੀ ਕੀਤੀ ਹੈ, ਤਾਂ ਜਾਣੋ ਵੀ ਆਨੰਦ ਭਇਆ ਮੇਰੀ ਮਾਏ, ਬਹੁਤ ਆਤਮਿਕ ਖੇੜਾ ਪ੍ਰਾਪਤ ਹੋ ਗਿਆ ਮੈਨੂੰ। ਆਨੰਦ ਅੱਖਰੀ ਅਰਥ ਬਣਦਾ ਹੈ ਅਨ ਤੇ ਦੋ, ਦੋ ਹੁੰਦਾ ਦਵੈਸ਼, ਈਰਖਾ ਤੋਂ ਅਨ ਰਹਿਤ। ਈਰਖਾ ਤੇ ਦਵੈਸ਼ ਤੋਂ ਰਹਿਤ ਜਿਹੜੀ ਬਿਰਤੀ ਹੈ, ਜਦੋਂ ਬਣ ਜਾਂਦੀ ਤਾਂ ਬੰਦੇ ਨੂੰ ਆਨੰਦ ਹੀ ਬਣਿਆ ਰਹਿੰਦਾ ਹੈ। ਇੱਥੇ ਲੋਕ ਖਿਝ ਖਿਝ ਮਰ ਜਾਂਦੇ ਨੇ ਇੱਕ ਦੂਜੇ ਨਾਲ ਈਰਖਾ ਕਰ ਕਰਕੇ, ਦੂਜਿਆਂ ਧਰਮਾਂ ਨਾਲ ਨਫ਼ਰਤਾਂ ਕਰਕੇ, ਫਲਾਨਾ ਬੰਦਾ ਫਲਾਨੇ ਦੇਸ਼ ਦਾ, ਫਲਾਨੇ ਕੌਮ ਦਾ। ਪਰ ਰੱਬ ਦੇ ਪਿਆਰਿਆਂ ਦੇ ਅੰਦਰ ਇੰਨਾ ਆਨੰਦ ਹੁੰਦਾ ਹੈ ਕਿ ਉਹ ਕਿਸੇ ਨਾਲ ਈਰਖਾ ਕਰਦੇ ਹੀ ਨਹੀਂ, ਪਸ਼ੂ ਪੰਛੀਆਂ ਨਾਲ ਵੀ ਨਹੀਂ ਕਰਦੇ। ਉਹ ਤਾਂ ਹਰੇਕ ਦੇ ਵਿੱਚ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹਨਾਂ ਦੀ ਬਿਰਤੀ ਇੰਨੀ ਉੱਚੀ ਹੋ ਜਾਂਦੀ ਹੈ, ਉਹਨਾਂ ਨੂੰ ਸਾਰੇ ਆਪਣੇ ਆਪਣੇ ਹੀ ਨਜ਼ਰ ਆਉਂਦੇ ਨੇ ਵੀ ਸਾਰੇ ਹੀ ਮੇਰੇ ਨੇ, ਕੋਈ ਬੇਗਾਨਾ ਨਹੀਂ ਹੈ ਇੱਥੇ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਹਾਰਾਜ ਕਹਿੰਦੇ ਮੈਂ ਸਤਿਗੁਰ ਦੀ ਪ੍ਰਾਪਤੀ ਤਾਂ ਕੀਤੀ ਹੈ, ਪਰ ਮੈਂ ਸਤਿਗੁਰੂ ਨੂੰ ਗਿਆਨ ਸੰਯੁਕਤ ਪ੍ਰਾਪਤ ਕੀਤਾ। ਸਹਿਜ ਮਤਲਬ ਗਿਆਨ, ਸੇਤੀ ਸੰਯੁਕਤ, ਗਿਆਨ ਸਮੇਤ ਸਤਿਗੁਰੂ ਦੀ ਪ੍ਰਾਪਤੀ ਕੀਤੀ ਹੈ। ਇੱਕ ਦੁਨੀਆ 'ਚ ਉਹ ਵੀ ਗੁਰੂ ਨੇ ਜਿਨ੍ਹਾਂ ਨੂੰ ਗਿਆਨ ਹੀ ਨਹੀਂ ਹੈ, ਅੰਤਰੀਵ ਗਿਆਨ ਨਹੀਂ ਹੈ। ਦੂਸਰਾ ਸਤਿਗੁਰੂ ਦਾ ਜੋਗੀ ਨੂੰ ਸਮਝਾਉਣ ਦਾ ਭਾਵ ਇਹ ਸੀ ਕਿ ਮੈਂ ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮੈਂ ਸਤਿਗੁਰੂ ਦੀ ਪ੍ਰਾਪਤੀ ਹਠ ਯੋਗ ਨਾਲ ਨਹੀਂ ਕੀਤੀ, ਹਠ ਕਰਕੇ ਨਹੀਂ ਕੀਤੀ, ਮੈਂ ਸਹਿਜ ਯੋਗ ਨਾਲ ਸਤਿਗੁਰੂ ਦੀ ਪ੍ਰਾਪਤੀ ਕੀਤੀ ਹੈ। ਸੁਤੇ ਸਿੱਧੀ ਮੈਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ ਅਕਾਲ ਪੁਰਖ ਦੀ ਕਿਰਪਾ ਨਾਲ। ਜਦੋਂ ਤੋਂ ਮੈਨੂੰ ਸਤਿਗੁਰੂ ਮਿਲੇ ਨੇ, ਮਨ ਵੱਜੀਆਂ ਵਾਧਾਈਆਂ, ਉਦੋਂ ਦੀਆਂ ਮੇਰੇ ਮਨ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ, ਖੇੜੇ ਹੀ ਖੇੜੇ ਹੋ ਗਏ ਨੇ। ਮਨ ਦੇ ਅੰਦਰ ਖੁਸ਼ੀਆਂ ਡੁੱਲ ਡੁੱਲ ਪੈਂਦੀਆਂ ਨੇ, ਆਪੇ ਵਧਾਈਆਂ ਵੱਜ ਰਹੀਆਂ। ਆਮ ਆਪਾਂ ਕਿਸੇ ਨੂੰ ਮਿਲ ਕੇ ਵਧਾਈਆਂ ਨੇ, ਵਧਾਈਆਂ ਜੀ ਵਧਾਈਆਂ, ਤੁਹਾਨੂੰ ਬੜੀਆਂ ਵਧਾਈਆਂ ਹੋਣ। ਕਈ ਅੱਖਰ ਆਪਾਂ ਆਪਣੇ ਆਪ ਹੀ ਬਦਲਦੇ ਹੁੰਦੇ ਆ। ਇਹ ਅੱਖਰ ਹੈਗਾ ਵਾਵੇ ਨੂੰ ਕੰਨਾ, ਧੱਦੇ ਨੂੰ ਕੰਨਾ, ਵਾਧਾਈਆਂ। ਇਹ ਹੁਣ ਜਦੋਂ ਵੀ ਜਿੱਥੇ ਵੀ ਮਰਜ਼ੀ ਚਲੇ ਜਾਓ, ਸੰਸਾਰ ਭਰ ਦੇ ਵਿੱਚ ਜਿੰਨੀ ਸੰਗਤ ਆ ਨਾ, ਸਾਰੀ ਕਹਿੰਦੀ ਮਨ ਵੱਜੀਆਂ ਵਧਾਈਆਂ। ਵਾਵੇ ਦਾ ਕੰਨਾ ਤੇ ਬੋਲਣਾ ਹੀ ਨਹੀਂ ਕਿਸੇ ਨੇ। ਕਿਸੇ ਨੂੰ ਗਿਆਨ ਹੋਵੇਗਾ ਕਿ ਵਾਵੇ ਨੂੰ ਕੰਨਾ ਵੀ ਲੱਗਿਆ ਹੋਇਆ। ਇਸ ਕਰਕੇ ਜਿੰਨੀ ਪੰਕਤੀਆਂ ਲਿਖੀਆਂ ਹੋਈਆਂ, ਜਿੰਨੇ ਅੱਖਰ ਲਿਖੇ, ਉਹਨਾਂ ਦਾ ਬੜਾ ਧਿਆਨ ਦਿਓ। ਅੱਗੇ ਵਾਸਤੇ ਕਦੇ ਵੀ ਨੋਟ ਕਰ ਲੈਣਾ ਕਿ ਪਾਠ ਕਰਨ ਵੇਲੇ ਜ਼ਰੂਰ ਦੇਖੋ ਵਾਧਾਈਆਂ, ਮਨ ਦੇ ਅੰਦਰ ਵਾਧਾਈਆਂ ਵੱਜੀਆਂ, ਖੁਸ਼ੀਆਂ ਖੇੜੇ ਹੋ ਗਏ ਨੇ, ਖੁਸ਼ੀਆਂ ਡੁੱਲ ਡੁੱਲ ਪੈਂਦੀਆਂ ਬਾਹਰ ਨੂੰ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿੰਦੇ ਰਾਗ ਸਾਰੇ, ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਪ ਹੈ ਆਠੋ ਨੰਦਨ। ਇਸ ਕਰਕੇ ਜਿੰਨੇ ਰਾਗ ਇੱਕ, ਪੰਜ ਉਹਨਾਂ ਦੇ ਪੁੱਤਰ। ਸੋ ਇਸ ਪ੍ਰਕਾਰ ਪੰਜ ਪੰਜ ਉਹਨਾਂ ਦੀਆਂ ਇਸਤਰੀਆਂ, ਰਾਗ ਏਕ ਸੰਗ ਪੰਚ ਬਰ ਅੰਗਨ ਬਰ ਸ੍ਰੇਸ਼ਟ ਅੰਗਨ ਇਸਤਰੀਆਂ ਸੰਗ ਲਾਪੈ ਅੱਠੋਂ ਨੰਦਨ, ਅੱਠ ਅੱਠ ਉਹਨਾਂ ਦੇ ਪੁੱਤਰ ਨੇ। ਇਸ ਤਰ੍ਹਾਂ ਕੁੱਲ ਰਾਗ ਉਹਨਾਂ ਦੇ ਪੁੱਤਰ, ਉਹਨਾਂ ਦੀਆਂ ਇਸਤਰੀਆਂ, ਰਤਨ ਤੋਂ ਭਾਵ ਉਹਨਾਂ ਦੇ ਪੁੱਤਰ ਨੇ, ਪਰਿਵਾਰ ਪਰੀਆਂ, ਉਹਨਾਂ ਦਾ ਸਾਰਾ ਪਰਿਵਾਰ ਤੇ ਪਰੀਆਂ ਜਿਹੜੀਆਂ ਰਾਗਣੀਆਂ ਨੇ ਸ਼ਬਦ ਗਾਵਣ ਆਈਆਂ। ਸਧਾਰਨ ਸ਼ਬਦ ਨੂੰ ਗਾਇਨ ਕਰਦੀਆਂ, ਪਰ ਸਤਿਗੁਰੂ ਕਹਿੰਦੇ ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹਿੰਦੇ ਹੋਰ ਕੋਈ ਸ਼ਬਦ ਨਾ ਪੜਿਓ ਇੱਥੇ, ਬਾਹਰਲਾ ਸ਼ਬਦ ਪੜ੍ਹਨਾ ਤਾਂ ਹਰੀ ਦਾ ਹੀ ਪੜ੍ਹਿਓ, ਬਾਹਰਲੇ ਗੀਤ ਗਾਇਨ ਨਹੀਂ ਕਰਨੇ ਹੈ, ਹਰੀ ਦਾ ਸ਼ਬਦ ਪੜ੍ਹੋ ਬਸ। ਜੇ ਰਾਗ ਵਿੱਚ ਪੜ੍ਹਨਾ, ਕੀਰਤਨ ਕਰਨਾ, ਹੋਰ ਕੋਈ ਚੀਜ਼ ਨਹੀਂ ਗਾਉਣੀ, ਕਿਉਂਕਿ ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਇਸ ਕਰਕੇ ਹਰੀ ਦਾ ਹੀ ਸ਼ਬਦ ਗਾਇਨ ਕਰੋ, ਮਨ ਜਿਨੀ ਵਸਾਇਆ। ਪੂਰੀ ਪੰਕਤੀ ਸ਼ਬਦੋ ਤਾਂ ਗਾਵੋ ਹਰੀ ਕੇਰਾ, ਹਰੀ ਦਾ ਸ਼ਬਦ ਗਾਇਨ ਤਾਂ ਕਰੋ, ਪਰ ਉਹਨਾਂ ਨਾਲ ਮਿਲ ਕੇ ਕਰੋ, ਮਨ ਜਿਨੀ ਵਸਾਇਆ। ਜਿਨ੍ਹਾਂ ਨੇ ਮਨ ਦੇ ਵਿੱਚ ਸ਼ਬਦ ਨੂੰ ਵਸਾ ਲਿਆ, ਤੁਸੀਂ ਵੀ ਉਹਨਾਂ ਦੇ ਕੋਲ ਬੈਠ ਕੇ ਸ਼ਬਦ ਦਾ ਗਾਇਨ ਕਰੋ ਤਾਂ ਕਿ ਤੁਹਾਡੇ ਮਨ ਵਿੱਚ ਵੀ ਸ਼ਬਦ ਵਸ ਜਾਵੇ। ਜਿਨ੍ਹਾਂ ਨੇ ਮਨ ਦੇ ਅੰਦਰ ਸ਼ਬਦ ਨੂੰ ਵਸਾਇਆ ਹੀ ਨਹੀਂ, ਉਹਨਾਂ ਕੋਲ ਬਹਿ ਕੇ ਲਾਭ ਨਹੀਂ ਮਿਲਦਾ, ਕਿਉਂਕਿ ਉਹ ਤਾਂ ਬਾਹਰੀ ਗਿਆਨ ਹੈ। ਉਹ ਤਾਂ ਬਾਹਰੋਂ ਤਾਂ ਜਿੰਨਾ ਸੋਹਣਾ ਮਰਜ਼ੀ ਬਹੁਤ ਕੁਝ ਹੈ, ਬੜੇ ਗਵੱਈਏ ਬੈਠੇ ਨੇ, ਬੜੇ ਕੀਰਤਨੀਏ ਬੈਠੇ ਨੇ, ਬੜੇ ਗਾਉਣ ਵਾਲੇ ਬੈਠੇ ਨੇ, ਪਰ ਮਹਾਰਾਜ ਕਹਿੰਦੇ ਵਿਰਲੇ ਹਿਰਦੈ ਵਸਾਇਆ, ਹਿਰਦੇ 'ਚ ਤਾਂ ਕਿਸੇ ਕਿਸੇ ਨੇ ਵਸਾਇਆ, ਉਹ ਤਾਂ ਸਾਰੇ ਵਪਾਰੀ ਨੇ ਪੈਸਿਆਂ ਦੇ। ਹੁਣ ਮੈਂ ਉਹੋ ਜਿਹਾ ਕਹਿੰਦੇ ਬੰਦਾ ਲੱਭਦਾ ਜਿਹਨੇ ਹਿਰਦੇ 'ਚ ਵਸਾਇਆ, ਮੈਂ ਉਹਦੇ ਕੋਲ ਬੈਠ ਕੇ ਪੜ੍ਹਾਂ। ਬੜਾ ਫਰਕ ਪੈਂਦਾ, ਜਿਨ੍ਹਾਂ ਨੇ ਆਪਣੇ ਮਨ ਨੂੰ ਇਕਾਗਰ ਕੀਤਾ ਹੁੰਦਾ ਨਾ, ਉਹਨਾਂ ਦੇ ਕੋਲ ਬੈਠ ਕੇ ਪੜ੍ਹੀਏ ਮਨ ਜਾਂਦਾ ਹੀ ਨਹੀਂ ਕਿਸੇ ਪਾਸੇ, ਇੰਨਾ ਮਨ ਟਿਕਾਊ 'ਚ ਹੋ ਜਾਂਦਾ, ਇੰਨਾ ਇਕਾਗਰਤਾ ਹੋ ਜਾਂਦਾ। ਤੇ ਜੇ ਚੰਚਲ ਮਨ ਵਾਲਿਆਂ ਕੋਲ ਬੈਠ ਕੇ ਭਾਵੇਂ ਪਾਠ ਕਰੀ ਵੀ ਜਾਈਏ ਤਾਂ ਉਹਨਾਂ ਦੀ ਚੰਚਲਤਾਈ ਦਾ ਪ੍ਰਭਾਵ ਸਾਡੇ ਉੱਤੇ ਵੀ ਪੈ ਜਾਂਦਾ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਮਨ ਜਿੰਨੀ ਵਸਾਇਆ, ਜਿਨ੍ਹਾਂ ਨੇ ਮਨ ਦੇ ਅੰਦਰ ਸ਼ਬਦ ਨੂੰ ਵਸਾਇਆ, ਜਿਨ੍ਹਾਂ ਨੇ ਸ਼ਬਦ ਨੂੰ ਕਮਾਇਆ ਹੈ, ਉਹਨਾਂ ਦੇ ਕੋਲ ਬੈਠ ਕੇ ਪਾਠ ਕਰੋ, ਉਹਨਾਂ ਕੋਲ ਬੈਠ ਕੇ ਕੀਰਤਨ ਕਰੋ। ਟਿਕੀਆਂ ਹੋਈਆਂ ਰੂਹਾਂ ਦੇ ਕੋਲ ਬੈਠੋ। ਹਿੱਲੀਆਂ ਰੂਹਾਂ ਤਾਂ ਆਪ ਵਿਚਾਰੀਆਂ ਡੋਲਦੀਆਂ ਫਿਰਦੀਆਂ, ਉਹਨਾਂ ਕੋਲ ਬਹਿ ਕੇ ਕੀ ਪ੍ਰਾਪਤੀ ਹੋਣੀ ਹੈ। ਟਿਕੀਆਂ ਹੋਈਆਂ ਮਹਾਂਪੁਰਸ਼ਾਂ ਕੋਲ ਬੈਠੋ, ਗੁਰਮੁਖਾਂ ਕੋਲ ਬੈਠੋ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਆਨੰਦ ਹੀ ਆਨੰਦ ਹੋ ਗਿਆ, ਮੇਰੇ ਅੰਦਰ ਦਵੈਸ਼ ਤੋਂ ਰਹਿਤ ਹੋ ਗਿਆ, ਕਿਉਂਕਿ ਮੈਂ ਸਤਿਗੁਰੂ ਦੀ ਪ੍ਰਾਪਤੀ ਕਰ ਲਈ।
ਪੂਰੇ ਸਤਿਗੁਰੂ ਕਿੱਥੇ ਮਿਲਦੇ ਨੇ? ਪੂਰੇ ਸਤਿਗੁਰੂ ਤਾਂ ਕਿਸੇ ਨੂੰ ਮਿਲਦੇ ਹੀ ਨਹੀਂ, ਭਾਗਾਂ ਤੋਂ ਬਿਨਾਂ ਮਿਲਦੇ ਨੇ। ਇਸ ਕਰਕੇ ਵੱਡਿਆਂ ਭਾਗਾਂ ਕਰਕੇ ਆਪਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ। ਹੁਣ ਆਪਣੇ ਮਨ ਨੂੰ ਕਹਿੰਦੇ ਨੇ ਬਈ ਮੈਂ ਤਾਂ ਬਾਹਰੋਂ ਸਰੀਰ ਕਰਕੇ ਤਾਂ ਮਿਲਿਆ, ਪਰ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਦੇਖ ਆਪਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ, ਬਾਣੀ ਪ੍ਰਾਪਤ ਹੋਈ ਹੈ, ਕੀਰਤਨ ਕਥਾ ਮਿਲਿਆ, ਗੁਰ ਮੰਤਰ ਮਿਲਿਆ, ਮੂਲ ਮੰਤਰ ਮਿਲਿਆ, ਬੀਜ ਮੰਤਰ ਮਿਲਿਆ, ਮਾਲਾ ਮੰਤਰ ਮਿਲਿਆ, ਇੰਨਾ ਗਿਆਨ ਮਿਲ ਗਿਆ, ਇੰਨਾ ਕੁਝ ਮਿਲ ਗਿਆ। ਮੇਰੇ ਮਨਾ ਤੂੰ ਕਿੱਧਰ ਤੁਰਿਆ ਫਿਰਦਾ ਬਾਹਰ? ਤੂੰ ਸਦਾ ਰਹੋ ਹਰ ਨਾਲੇ, ਤੂੰ ਹਮੇਸ਼ਾ ਹਰੀ ਨਾਲ ਜੁੜਿਆ ਰਹੋ ਤਾਂ ਹਮੇਸ਼ਾ। ਕਿਉਂ ਟੁੱਟਦਾ ਵਾਹਿਗੁਰੂ ਨਾਲੋਂ? ਮਾੜਾ ਜਿਹਾ ਜੁੜੇ, ਕੋਈ ਚੰਗੀ ਚੀਜ਼ ਖਾਣ ਵਾਲੀ ਦੇਖੀ ਜਰੇ ਟੁੱਟ ਜਾਂਦਾ, ਉਹ ਉਹਨੂੰ ਟੁੱਟ ਕੇ ਪੈਂਦਾ, ਉਹ ਮੈਨੂੰ ਪਹਿਲਾਂ ਦਿਓ ਖਾਣ ਨੂੰ। ਕੋਈ ਕੱਪੜਾ ਦੇਖ ਲਿਆ ਤਾਂ ਮਨ ਹਿੱਲ ਜਾਂਦਾ। ਜਦੋਂ ਵੀ ਚੰਗੇ ਪਦਾਰਥ ਦੇਖੇ, ਮਾਇਆ ਦੇਖੀ, ਫਿਰ ਮਨ ਹਿੱਲ ਗਿਆ। ਮਹਾਰਾਜ ਇਹ ਤੋਂ ਬਚਾਵੇ ਸਾਨੂੰ। ਜਿਹੜੀ ਚੀਜ਼ ਦੇਖਦੇ ਆ ਉਧਰ ਨੂੰ ਹੀ ਮਨ ਤੁਰ ਪੈਂਦਾ। ਸਤਿਗੁਰੂ ਕਹਿੰਦੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਭੋਜਨ ਛਕਣਾ ਛਕ, ਪਾਣੀ ਪੀਣਾ ਪੀ, ਕੱਪੜੇ ਪਾਉਣੇ ਪਾ, ਜੇ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਤੈਨੂੰ ਇਹ ਤਾਂ ਨਹੀਂ ਕਿਹਾ ਵੀ ਤੂੰ ਨਾ ਖਾ ਰੋਟੀ, ਰੋਟੀ ਖਾ, ਬਰਫੀਆਂ ਖਾ, ਮਠਿਆਈਆਂ ਖਾ, ਕੱਪੜੇ ਪਾ, ਪਰ ਤੂੰ ਤੇ ਜਦੋਂ ਕੱਪੜੇ ਪਾਉਣ ਲੱਗਦਾ ਤਾਂ ਕੱਪੜੇ 'ਚ ਇੰਨੀ ਸੁਰਤੀ ਟਿਕ ਜਾਂਦੀ ਤੇਰੀ, ਰੱਬ ਦਾ ਨਾਂ ਹੀ ਭੁੱਲ ਜਾਂਦਾ ਤੈਨੂੰ। ਤੈਨੂੰ ਇਸੇ ਗੱਲ ਤੇ ਸੰਗਤ 'ਚ ਬੁਲਾਇਆ, ਤੈਨੂੰ ਪੱਕਾ ਕਰਨਾ। ਜਾਂ ਤੂੰ ਕੱਪੜੇ ਪਾਵੇਂ, ਜਾਂ ਤੂੰ ਰੋਟੀ ਖਾਵੇਂ, ਜਾਂ ਤੂੰ ਕੋਈ ਕਿਰਿਆ ਕਰੇ ਤਾਂ ਪਹਿਲਾਂ ਆਖੇ ਤੂੰ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਇਸ ਕਰਕੇ ਮਹਾਰਾਜ ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ ਉੱਤੇ ਟਿੱਪੀ ਹੈ, ਇਸ ਕਰਕੇ ਮਨ ਨਹੀਂ ਬੋਲਣਾ, ਮਨ ਮਨ ਪੋਲਾ ਨਹੀਂ ਬੋਲਣਾ। ਮੰਮਾ ਨੰਨਾ ਮਨ, ਮੰਮਾ ਨੰਨੇ ਸਿਆਰੀ ਮਨ, ਇੱਥੇ ਉੱਤੇ ਟਿੱਪੀ ਆ ਗਈ ਮਨ। ਹਰ ਨਾਲ ਰਹੋ ਤੂੰ ਮਨ ਮੇਰੇ, ਵਾਹਿਗੁਰੂ ਨਾਲ ਮੇਰੇ ਮਨਾ ਤੂੰ ਸਦਾ ਹੀ ਜੁੜਿਆ ਰਹੋ। ਫਿਰ ਕੀ ਲਾਭ ਹੋਵੇਗਾ? ਦੁੱਖ ਸਭ ਵਿਸਾਰਨਾ, ਕਿਉਂਕਿ Parmatma ਦੇ ਨਾਲ ਜੁੜਨ ਨਾਲ ਇਹ ਫਾਇਦਾ ਕਿ ਦੁੱਖ ਆਪਣੇ ਆਪ ਹੀ ਖਹਿੜਾ ਛੱਡ ਜਾਂਦੇ ਨੇ, ਦੁੱਖ ਸਾਰੇ ਨਿਵਰਤ ਹੋ ਜਾਂਦੇ ਨੇ। ਸੁੱਤੇ ਸਿੱਧੀ ਜੁੜੇ ਰਹੋ ਹਰ ਵਕਤ। ਅੰਗੀਕਾਰੋ ਕਰੇ ਤੇਰਾ, ਜੇ ਤੂੰ ਉਹਦੇ ਨਾਲ ਜੁੜਿਆ ਰਹੇ ਫਿਰ ਉਹ ਤੇਰਾ ਅੰਗੀਕਾਰ ਵੀ ਕਰਦਾ, ਪੱਖ ਵੀ ਕਰਦਾ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੋਜੂ ਕਰੀਓ ਰੱਛਾ। ਅੰਗੀਕਾਰ ਕਰੇਗਾ ਉਹ ਤੇਰਾ।
ਅੰਗੀਕਾਰ ਕੀਆ ਪ੍ਰਭ ਆਪਣਾ, ਇਸ ਕਰਕੇ ਦੋਖੀ ਸਗਲੇ ਭਏ ਰਵਾਲ। ਅੰਗੀਕਾਰ ਉਹ ਕਰੇ ਤੇਰਾ। ਜਦੋਂ ਤੂੰ ਹਰ ਵਕਤ ਹੀ ਗੁਰਮੰਤਰ ਨਾਲ, ਮੂਲ ਮੰਤਰ ਨਾਲ ਜੁੜਿਆ ਰਹੇਗਾ, ਬਾਣੀ ਪੜ੍ਹਦਾ ਰਹੇਗਾ, ਫਿਰ ਉਹਨੂੰ ਆਪੇ ਪਿਆਰ ਆਉਂਦਾ, ਇਹ ਮੇਰਾ ਭਗਤ ਹੈ, ਇਹਦੀ ਰੱਖਿਆ ਕਰਨੀ ਹੈ। ਕਾਰਜ ਸਭ ਸਵਾਰਨਾ, ਕਾਰਜ ਤੇਰੇ ਆਪਣੇ ਆਪ ਹੀ ਸਵਾਰ ਦੇਣੇ ਸਾਰੇ, ਕਿਉਂਕਿ ਉਹਨੂੰ ਪਤਾ ਇੱਧਰ ਜੁੜਿਆ ਹੋਇਆ, ਮੈਂ ਇਹਦੇ ਕੰਮ ਕਰਿਆ ਵਾਂ ਦੌੜ ਕੇ, ਫਿਰ ਉਹ ਕੰਮ ਵੀ ਕਰੇ ਆਉਂਦੇ ਨੇ ਸਾਰੇ।